ਦੂਜਾ ਸੈੱਟ ਖੋਲ, ਗੇਟ ਦੇ ਦੇ।
ਕੀ ਹਾਲਤ ਆ ਬਾਪੂ ਦੀ ਵਿਚਾਰੇ ਦੀ, ਸਾਰੀ ਲੱਤ ਕੀੜੇ ਖਾ ਗਏ। ਔਰ ਆ ਦੇਖੋ, ਦੇਖੋ, ਔਰ ਕਿੱਡਾ ਮਾੜਾ ਤੇ ਘਟੀਆ ਬੰਦਾ ਹੋਊ ਉਹ, ਜਿਹੜਾ ਬਾਪੂ ਜੀ ਸਕੂਟਰ ਮਾਰ ਕੇ ਇਹਨੂੰ ਸੁੱਟ ਗਿਆ ਵਿਚਾਰੇ ਨੂੰ। 70 ਸਾਲ ਦੀ ਉਮਰ ਆ, ਉੱਥੇ ਰੇਹੜੀਆਂ ਤੇ ਕੰਮ-ਕੁਮ ਕਰਕੇ ਰੋਟੀ ਖਾਂਦਾ ਸੀ ਆਪਦੀ, ਪਰ ਅੱਜ ਹੁਣ ਨਰਕ ਕੱਟੀ ਜਾਂਦਾ, ਸੜਕ ਤੇ ਪਿਆ, ਗਾਂਧੀ ਨਗਰ ਲੁਧਿਆਣਾ ਤੋਂ ਲੈ ਕੇ ਆਂਦਾ। ਆਹ ਦੇਖੋ ਜੀ, ਕੀੜੇ ਹੀ ਕੀੜੇ ਭਰੇ ਪਏ ਆ, ਜਰਾਬ ਪੂਰੀ ਦੀ ਪੂਰੀ ਕੀੜਿਆਂ ਨਾਲ ਭਰੀ ਪਈ ਆ। ਔਰ ਆਹ ਪੈਰ ਦੀਆਂ ਹੱਡੀਆਂ ਜਿਹੜੀਆਂ ਨਜ਼ਰ ਆਉਂਦੀਆਂ, ਕੱਲੀ ਕੱਲੀ ਹੱਡੀ। ਕਿਸੇ ਨੇ ਮੰਨ ਲਓ ਜਰਾਬ ਵੀ ਨਹੀਂ ਲਾਹੀ, ਚਲੋ ਜਰਾਬ ਹੀ ਲਾਹ ਦਿੰਦੇ ਨਾ, ਆਹ ਜ਼ਖਮ ਨਹੀਂ ਸੀ ਹੋਣੇ। ਆਹ ਜਰਾਬ ਕਰਕੇ ਹੀ ਸਾਰਾ ਗਲਿਆ। ਦੇਖੋ, ਓ ਹੋ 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 ਹੋ। ਓ waheguru.
ਚੱਕ ਦੋ। ਇੱਕ ਮਿੰਟ। ਬਾਥਰੂਮ ਦੀ ਸਮੈਲ ਬੜੀ ਆਉਂਦੀ। ਆ ਭਾਜੀ ਪੇਸ਼ੈਂਟ ਪਿਆ ਹੋਇਆ ਜੀ। ਠੀਕ ਹੈ ਜੀ। ਆ ਬਾਬਾ ਜੀ ਹੈਗੇ ਆ, ਇਹਨਾਂ ਦੇ ਪੈਰ ਤੇ ਕੀੜੇ ਪਏ ਹੋਏ ਆ। ਭਾਜੀ, ਕਿੰਨੇ ਦਿਨਾਂ ਤੋਂ ਪਏ ਹੋਏ ਆ ਸਰ?
ਇਹ ਹਫਤਾ ਹੋ ਗਿਆ ਮੇਰੇ ਖਿਆਲ ਨਾਲ ਇੱਥੇ ਪਏ ਨੂੰ।
ਇਹਨਾਂ ਦੇ ਕੋਈ ਘਰ ਦੇ ਪਿਛੋਕੜ ਕਿਸੇ ਨੂੰ ਤੁਸੀਂ ਜਾਣਦੇ ਹੋ?
ਕੋਈ ਨਹੀਂ ਹੈਗਾ ਇਹਦਾ।
ਕੋਈ ਵੀ ਨਹੀਂ ਹੈਗਾ ਭਾਜੀ।
ਨਾ, ਨਾ।
ਇੱਕ ਕਿੱਦਾਂ ਇੱਥੇ ਆਏ ਆ, ਕਿੱਦਾਂ ਪਹੁੰਚੇ ਆ?
ਇੱਥੇ ਸੌਂਦਾ ਸੀ, ਕਾਫੀ ਚਿਰ ਦਾ ਹੀ ਸੌਂਦਾ ਸੀ ਰਾਤ ਨੂੰ ਇੱਥੇ।
ਅੱਛਾ ਜੀ।
ਰੇਹੜੀ ਰੂੜੀ ਤੇ ਨਾਨ ਨੂਨ ਖਾ ਖੂ ਲੈਂਦਾ ਸੀ ਇੱਥੇ।
ਓਕੇ ਜੀ, ਆਹ ਰੇਹੜੀ ਹੈ ਜੀ।
ਇੱਥੇ ਹੀ ਸੌਂ ਜਾਂਦਾ ਸੀ ਰਾਤ ਨੂੰ।
ਠੀਕ ਹੈ ਜੀ। ਤੇ ਐਕਸੀਡੈਂਟ ਹੋਇਆ ਇਹਦਾ, ਕੀ ਹੋਇਆ, ਕਿੱਦਾਂ ਇਹਦਾ ਕੰਮ ਹੋਇਆ?
ਇਹ ਪਤਾ ਨਹੀਂ ਦੁਸਹਿਰੇ ਦਿਨ ਕੋਈ ਮਾਰ ਗਏ ਸੀ।
ਮਾਰ ਗਿਆ, ਤੁਰੇ ਜਾਂਦੇ ਨੂੰ, ਲੰਘਦੇ ਨੂੰ ਕਿਤੇ ਮਾਰ ਮੁਰ ਗਿਆ।
ਦੁਸਹਿਰੇ ਵਾਲੇ ਦਿਨ?
ਹਾਂ।
ਪਹਿਲਾਂ ਸਿਵਲ ਸੁਵਲ ਚ ਗਿਆ ਰਿਹਾ ਉੱਥੋਂ ਵੀ।
ਅੱਛਾ ਜੀ।
ਮਾੜਾ ਮੋਟਾ ਉਹਨੇ ਇਲਾਜ ਲੂਜ ਕੀਤਾ, ਫਿਰ ਛੱਡ ਗਿਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਬਾਪੂ ਜੀ ਨੂੰ ਗਾਂਧੀ ਨਗਰ ਲੁਧਿਆਣਾ ਤੋਂ ਲੈ ਕੇ ਆਏ ਆ। ਤੁਸੀਂ ਕੀੜੇ ਦੇਖੋ ਕਿਵੇਂ। ਬਾਪੂ, ਸਤਿ ਸ੍ਰੀ ਅਕਾਲ। ਬਾਪੂ, ਕੀ ਨਾਂ ਤੁਹਾਡਾ?
ਸੁਭਾਸ਼ ਚੰਦਰ ਜੀ।
ਸੁਭਾਸ਼ ਚੰਦਰ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਗਾਂਧੀ ਨਗਰ ਨੂੰ ਲੈ ਕੇ ਆਇਆ ਰਾਤੀ 12 ਵਜੇ।
ਹਾਂ, ਨਹੀਂ, ਤੁਹਾਡੀ ਰਿਹਾਇਸ਼ ਕਿੱਥੇ ਆ?
ਮੈਂ ਉੱਥੇ ਰਹਿੰਦਾ, ਮੇਰਾ ਅੱਗੇ ਪਿੱਛੇ ਕੋਈ ਨਹੀਂ।
ਅੱਛਾ, ਕੀ ਕੰਮ ਕਰਦੇ ਸੀ ਪਹਿਲਾਂ?
ਉਹ ਰੇਹੜੀਆਂ ਰੂੜੀਆਂ ਦੇ ਬਸ।
ਕੀ ਕੰਮ?
ਮੈਨੂੰ ਹਾਂ।
ਭਾਂਡੇ ਭੁੰਡੇ ਧੋਣ ਦਾ ਕੰਮ ਕਰਦੇ ਸੀ?
ਮੇਰਾ ਸਕੂਟਰ ਮਾਰ ਗਿਆ, ਸੜਕ ਪਾਰ ਕਰ ਰਿਹਾ ਸੀ।
ਸਕੂਟਰ ਮਾਰ ਗਿਆ ਕੋਈ?
ਹੱਡੀ ਤੋੜ ਗਿਆ ਜਦੋਂ ਮੇਰੀ।
ਓਹੋ।
ਇਹ ਤਾਂ ਲੱਤਾਂ ਸੁੱਜ ਗਈਆਂ, ਕੀੜੇ ਪੈ ਗਏ। ਹੋਰ ਮੈਂ ਕੀ ਕਰਾਂ?
ਦੇਖੋ ਜੀ ਕੀ ਹਾਲਤ ਆ ਬਾਪੂ ਦੀ ਵਿਚਾਰੇ ਦੀ, ਸਾਰੀ ਲੱਤ ਕੀੜੇ ਖਾ ਗਏ।
ਖੱਬੀ ਲੱਤ।
ਔਰ ਆ ਦੇਖੋ, ਦੇਖੋ
ਹਾਂ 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 ਹਾਂ।
ਸਾਰੀ ਲੱਤ। ਔਰ ਕਿੱਡਾ ਮਾੜਾ ਤੇ ਘਟੀਆ ਬੰਦਾ ਹੋਊ ਉਹ ਜਿਹੜਾ ਬਾਪੂ ਜੀ ਸਕੂਟਰ ਮਾਰ ਕੇ ਇਹਨੂੰ ਸੁੱਟ ਗਿਆ ਵਿਚਾਰੇ ਨੂੰ। ਔਰ ਇਸ ਇਨਸਾਨ ਦੀ ਕੀ ਗਲਤੀ ਸੀ ਸੁਭਾਸ਼ ਚੰਦਰ ਦੀ? 70 ਸਾਲ ਦੀ ਉਮਰ ਆ, ਉੱਥੇ ਰੇਹੜੀਆਂ ਤੇ ਕੰਮ-ਕੁਮ ਕਰਕੇ ਰੋਟੀ ਖਾਂਦਾ ਸੀ ਆਪਦੀ, ਪਰ ਅੱਜ ਹੁਣ ਨਰਕ ਕੱਟੀ ਜਾਂਦਾ, ਸੜਕ ਤੇ ਪਿਆ, ਗਾਂਧੀ ਨਗਰ ਲੁਧਿਆਣਾ ਤੋਂ ਲੈ ਕੇ ਆਂਦਾ। ਔਰ ਇਸ ਬੰਦੇ ਦੀ ਉੱਥੇ ਆਸ-ਪਾਸ ਦੇ ਦੁਕਾਨਦਾਰ ਵੀ ਸਾਰੇ ਤਾਰੀਫ ਕਰਦੇ ਸੀ ਵੀ ਇਹ ਬੰਦਾ ਵਧੀਆ ਉੱਥੇ ਰਹਿੰਦਾ ਸੀ, ਕੰਮ ਕਰਦਾ ਸੀ, ਆਪਦੀ ਰੋਟੀ ਖਾ ਲੈਂਦਾ ਸੀ। ਬਹੁਤ ਸਾਲ ਹੋ ਗਏ ਇਹਨੂੰ ਉੱਥੇ ਹੀ ਰਹਿੰਦਾ, ਪਰ ਹੁਣ ਉਹ ਸੜਕ ਦੇ ਕਿਨਾਰੇ ਪਿਆ, ਕੀੜਿਆਂ ਤੋਂ ਖਾਧਾ ਜਾ ਰਿਹਾ, ਗਲ ਗਿਆ ਬਿਲਕੁਲ। ਹੁਣ ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਸਿਵਲ ਹਸਪਤਾਲ ਭੇਜਿਆ ਸੀ, ਉਹਨਾਂ ਨੇ ਵੀ ਵਾਪਸ ਭੇਜਤਾ, ਦੁਬਾਰਾ ਫਿਰ ਸੜਕ ਤੇ ਹੀ ਪਿਆ ਵਾ। ਤੇ ਇਹ ਬਾਪੂ ਜੇ ਤੁਸੀਂ ਪਛਾਣਦੇ ਹੋ, ਪਲੀਜ਼ ਇਹਨੂੰ ਸਾਡੇ ਨਾਲ ਸੰਪਰਕ ਕਰਿਓ, ਥੋੜ੍ਹਾ ਜਿਹਾ ਵੀਡੀਓ ਨੂੰ ਸ਼ੇਅਰ ਕਰਿਓ। ਜਿਹੜੇ ਵੀਰ ਛੱਡ ਕੇ ਗਏ ਨੇ ਉਹ ਰਾਜਕੁਮਾਰ ਆ, ਸਾਹਿਲ ਆ ਆਟੋ ਵਾਲਾ ਵੀਰ, ਤੇ ਰਾਹੁਲ ਆ ਦੱਸਣ ਵਾਲਾ ਵੀਰ ਜਿਹਨੇ ਸਾਨੂੰ ਦੱਸਿਆ, ਹਰਮਨਦੀਪ ਸਿੰਘ, ਇਹਨਾਂ ਸਾਰਿਆਂ ਨੇ ਯਾਨੀ ਕਿ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਵੀਡੀਓ ਭੇਜੀ।
ਰਾਮ ਨਾਲ ਇੱਕੋ ਹੀ ਬੰਦਾ ਲੈ ਗਿਆ।
ਤੇ ਬਾਪੂ ਮੰਦਰ, ਮਾਤਾ ਰਾਣੀ ਦੇ ਮੰਦਰ ਦੇ ਬਾਹਰ ਰਹਿੰਦਾ ਸੀ, ਉੱਥੇ ਖਾ ਪੀ ਲੈਂਦਾ ਸੀ, ਰੋਟੀ ਪਾਣੀ ਕੋਈ ਦੇ ਦਿੰਦਾ ਸੀ। ਤੇ ਬਾਪੂ ਨੂੰ ਮੋਟਰਸਾਈਕਲ ਵਾਲਾ ਹਿੱਟ ਕਰਕੇ ਭੱਜ ਗਿਆ ਕੋਈ। ਤੇ ਉਹ ਬੰਦਾ ਅੱਜ ਪਤਾ ਨਹੀਂ ਕਿੱਥੇ ਹੋਊ, ਕੌਣ ਸੀ, ਪਰ ਬਾਪੂ ਦੀ ਹਾਲਤ ਦੇਖੋ ਕੀ ਕਰ ਗਿਆ। ਇਹ ਬਜ਼ੁਰਗ ਨੇ ਵਿਚਾਰੇ ਨੇ ਜਿਹੜਾ ਨਰਕ ਕੱਟਿਆ ਨਾ,
ਹਾਂ।
ਇਹ waheguru ਕਿਰਪਾ ਕਰੇ ਇਦਾਂ ਦੀ ਹਾਲਤ ਨਾ ਕਦੇ ਵੀ ਕਿਸੇ ਦੀ ਬਣੇ ਜਿੱਦਾਂ ਦੀ ਸੁਭਾਸ਼ ਚੰਦਰ ਜੀ ਦੀ ਬਣੀ ਹੈ।
ਖਲੋਤੇ ਸੀ ਪਰ ਬਾਹਰ ਬੇਹੋਸ਼ ਹੋ ਗਿਆ।
ਅੱਛਾ, ਉਹ ਜਦੋਂ ਮਾਰਿਆ ਤੇਰੇ ਵਿੱਚ ਉਹਨੇ ਮੋਟਰਸਾਈਕਲ, ਤੋਂ ਬਾਅਦ ਬੇਹੋਸ਼ ਹੋ ਗਿਆ ਬਾਪੂ ਤੂੰ ਹੈ?
ਹਾਂ, ਮੈਂ ਗੱਡੀ 'ਚ ਪਾ ਕੇ ਲੈ ਗਿਆ ਸਿਵਲ।
ਸਿਵਲ ਚ ਲੈ ਗਏ।
ਉੱਥੇ ਕੁਛ ਨਹੀਂ।
ਹੂੰ, ਉੱਥੇ ਉਹਨਾਂ ਨੇ ਕੀ ਕੀਤਾ ਬਾਪੂ ਫਿਰ, ਇਲਾਜ ਲੂਜ ਕੀਤਾ?
ਮੇਰੇ ਖੂਨ ਕੱਢ ਰਹੇ ਨੇ ਬਸ, ਹੋਰ ਕੁਛ ਨਹੀਂ ਕੀਤਾ।
ਹੋਰ ਕੁਛ ਨਹੀਂ ਕੀਤਾ।
ਇਹ ਆਪਰੇਸ਼ਨ ਕਰਾਇਆ ਸੀ ਅੱਖਾਂ ਦਾ ਪਹਿਲਾਂ।
ਅੱਛਾ, ਕਦੋਂ ਕੁ?
ਇਹ ਹੋ ਗਿਆ 10-12, ਇਹ ਠੀਕ ਹੈ।
ਲੱਤ ਹੀ ਸਾਰੀ ਗਲ ਗਈ ਔਰ
ਖੋਲੋਗੇ ਖੋਲੋਗੇ ਡਾਕਟਰ ਖਿਆਲ ਰੱਖੋ। ਹਾਂ, ਉੱਪਰ ਸੀ ਗਈ ਕਰੇ ਆ ਜਾਏਗਾ। ਮੇਰਾ ਤਾਂ ਕੱਟ ਹੀ
ਕੱਟ ਹੀ ਰਹੇ ਬਾਪੂ, ਕੱਟ ਹੀ ਰਹੇ।
ਮੇਰਾ ਖੁਦਾ ਆਰਾਮ ਖਿੱਚ ਨਾ ਮਾਰੋ, ਖਿੱਚ ਮੈਨੂੰ ਮੋੜ ਮੋੜ ਕਰਦੀ ਮੈਨੂੰ। ਇਹ ਰਾਤ ਮਾੜੀ ਲੰਬੀ ਕਰੋ।
waheguru.
ਹਾਂ, ਇੱਥੇ ਆ ਮਾੜੀ, ਹਾਂ, ਟਿਕਾ ਕੇ ਰੱਖ ਲਓ ਮਾੜੀ। ਹਾਂ ਹਾਂ ਹਾਂ
ਹੱਡੀਆਂ ਕੱਢਤੀਆਂ ਜੀ ਕੀੜਿਆਂ ਨੇ ਵਿੱਚੋਂ ਹੱਡੀਆਂ। ਦੇਖੋ ਇੱਧਰ ਦਿਖਾਈ ਪੁੱਤ ਸਾਈਡ ਤੇ, ਆਹ ਦੇਖੋ ਜੀ ਕੀੜੇ ਹੀ ਕੀੜੇ ਭਰੇ ਪਏ ਆ, ਜਰਾਬ ਪੂਰੀ ਦੀ ਪੂਰੀ ਕੀੜਿਆਂ ਨਾਲ ਭਰੀ ਪਈ ਆ। ਔਰ ਆਹ ਪੈਰ ਦੀਆਂ ਹੱਡੀਆਂ ਜਿਹੜੀਆਂ ਨਜ਼ਰ ਆਉਂਦੀਆਂ, ਕੱਲੀ ਕੱਲੀ ਹੱਡੀ। ਕਿਸੇ ਨੇ ਮੰਨ ਲਓ ਜਰਾਬ ਵੀ ਨਹੀਂ ਲਾਹੀ, ਚਲੋ ਜਰਾਬ ਹੀ ਲਾਹ ਦਿੰਦੇ ਨਾ, ਆਹ ਜ਼ਖਮ ਨਹੀਂ ਸੀ ਹੋਣੇ। ਆਹ ਜਰਾਬ ਕਰਕੇ ਹੀ ਸਾਰਾ ਗਲਿਆ, ਕਿਉਂਕਿ ਜਰਾਬ ਦੇ ਅੰਦਰ ਕੀੜੇ ਵੜ ਗਏ ਤੇ ਉਹਦੇ ਕਰਕੇ ਸਾਰਾ ਪੈਰ ਹੀ ਕੀੜਿਆਂ ਨੇ ਖਾ ਲਿਆ ਜੀ। ਦੇਖੋ ਕਿੰਨੇ ਲੋਕ ਬੇਕਿਰਕ ਨੇ, ਦੇਖੋ। ਓ ਹੋ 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 ਹੋ। ਓ waheguru, ਧੰਨ ਆ ਬਾਪੂ ਵਿਚਾਰਾ ਜਿਹੜਾ ਪਿਆ ਤਕਲੀਫ ਕੱਟੀ ਜਾਂਦਾ ਸੀ ਉੱਥੇ, ਤੇ ਲੱਤ ਜਮਾਂ ਸਾਰੀ ਗਲ ਗਈ ਉੱਪਰ ਤੋਂ ਲੈ ਕੇ ਥੱਲੇ ਤੱਕਰ। ਆਹ ਕੀੜੇ ਤੁਸੀਂ ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਕੀੜੇ ਆ। ਆਹ ਸਾਰਾ ਦੇਖੋ ਕੀੜਿਆਂ ਨਾਲ ਭਰਿਆ ਪਿਆ, ਭਰਿਆ ਵਿੱਚ ਆ ਰੋੜੀਆਂ ਦੇਖੋ, ਬੱਟੀਆਂ ਬਾਪੂ ਦੇ ਪਜਾਮੇ ਦੇ ਵਿੱਚ ਵੜੀਆਂ ਹੋਈਆਂ ਵਿਚਾਰੇ ਦੇ, ਕਿਉਂਕਿ ਜ਼ਮੀਨ ਤੇ ਹੀ ਰੇਂਗੀ ਜਾਂਦਾ ਸੀਗਾ।
ਹਾਏ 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 ਹਾਏ
ਥੱਲੇ ਵਾਲਾ ਨਾ ਕੰਬਲ ਕੱਢੋ, ਸਾਰੇ ਥੱਲੇ ਵੜ ਜਾਣੇ ਕੀੜੇ ਨਹੀਂ ਤਾਂ।
ਹਾਏ।
ਬਾਪੂ ਇੱਧਰ ਨੂੰ ਮਾੜਾ ਜਿਹਾ ਪਾਸਾ ਲਈ।
ਕਿੱਥੋਂ ਆਇਆ?
ਬਸ ਬਾਪੂ ਬਸ, ਇੱਧਰ ਨੂੰ ਕਰਦੇ ਹੁਣ ਸਿੱਧਾ ਮੇਰੇ ਵੱਲ ਨੂੰ।
ਹਾਏ, ਇੱਕ ਮਿੰਟ ਟਿਕਣਾ ਵਾ।
ਨਹੀਂ ਡਿੱਗਣ ਦਿੰਦੇ ਬਾਪੂ, ਡਿੱਗਣ ਨਹੀਂ ਦਿੰਦੇ। ਆ ਪੈਸੇ ਬਾਪੂ ਦੇ ਦੇਖੋ, ਦਸਾਂ ਦਸਾਂ ਦੇ ਨੋਟ
ਚਲੋ ਜੇ ਪੈਸੇ ਕੱਢਣਾ ਨਹੀਂ ਆ ਮੈਨੂੰ।
ਗਲੇ ਪਏ ਆ। ਤੇ ਬਾਪੂ ਕਹਿੰਦਾ ਉੱਥੇ ਵੀ ਲੋਕ ਬਾਪੂ ਦੇ ਪੈਸੇ ਕੱਢ ਕੇ ਲੈ ਜਾਂਦੇ ਸੀਗੇ।
ਹੁਣ ਵੀ ਆ ਗਏ, ਹੁਣ ਵੀ ਆ ਗਏ, ਹੁਣ ਵੀ ਆ ਗਏ ਥੋੜ੍ਹੇ ਬਹੁਤ।
ਥੱਲੇ ਡਾਈਪਰ ਸ਼ੀਟ ਚੱਕ ਫਟਾਫਟ, ਥੱਲੇ ਵਿਛਾ। ਦੇਖੋ ਕੀੜਿਆਂ ਨੇ ਕੀ ਕੀਤਾ।
ਹਾਏ ਹਾਏ ਹਾਏ, ਜਿਹੜਾ ਹੁੰਦੀ ਵੀ ਬਹੁਤ ਜ਼ਿਆਦਾ ਖਾਣ ਨੂੰ। ਹਾਏ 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 ਹਾਏ, ਲਾ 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 ਲਾ। ਹਾਏ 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 ਹਾਏ, ਜਾਨਾ ਪਪਾ। ਹਾਏ ਹਾਏ ਹਾਏ
ਪੈਰ ਤਾਂ ਚੱਕ ਲੈ, ਫਿਰ ਵਿੱਚ ਵੜੀ ਜਾਂਦੇ ਨਹੀਂ ਤਾਂ।
ਹਾਏ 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 ਹਾਏ, ਲਾ ਥੱਲੇ ਰੱਖੋ।
ਬਸ ਬਾਪੂ ਬਸ।
ਹਾਏ ਹਾਏ, ਥੱਲੇ ਰੱਖ ਦਿਓ। ਹਾਏ ਹਾਏ, ਆਰਾਮ ਨਾਲ, ਆਰਾਮ ਨਾਲ ਰੱਖੋ। ਹਾਏ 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 ਹਾਏ, ਬਾਬਾ ਆਰਾਮ ਨਾਲ।
ਆਰਾਮ ਨਾਲ ਬਾਪੂ, ਆਰਾਮ ਨਾਲ, ਫਿਕਰ ਨਾ।
ਹਾਏ ਹਾਏ ਹਾਏ, ਮੈਂ ਗਿਆ।
ਕੈਂਚੀ ਨਹੀਂ ਕੰਮ ਦੀ ਆ, ਦੂਜੀ ਕੈਂਚੀ ਕਿੱਥੇ ਰੱਖਤੀ?
ਗਿਆ।
ਆਟੋ ਚ ਪਾ।
ਹਾਏ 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 ਹਾਏ
ਹੋਰ ਅੰਦਰ ਅੱਗੇ ਹੱਡੀਆਂ ਦੇ ਵਿੱਚ ਵੜੀ ਜਾਂਦੇ ਕੀੜੇ ਗਾਂਹ ਦੀ ਗਾਂਹ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ ਸਤਨਾਮ ਨਾਮ ਜੀ। ਜਪੋ ਸਤਨਾਮ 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 ਜੀ। ਬਸ ਬਾਪੂ ਨਿਕਲ ਗਏ, ਸਾਰੇ ਨਿਕਲ ਗਏ ਹੁਣ ਤਾਂ।
ਬਿਠਾਓ।
ਬਿਠਾਈ ਬਾਪੂ ਨੂੰ, ਲਾ ਢੋ ਪਿੱਛੇ ਜਾ ਕੇ ਜਾਣਾ ਛੱਡ ਦੇ ਲਵੀ, ਇੱਧਰ ਆ ਤੂੰ।
ਮੈਂ ਬਿਠਾ ਰਿਹਾ।
ਪਾਣੀ ਪਿਲਾ ਕਾਕਾ, ਲਿਆ ਕੇ, ਭੱਜ ਕੇ ਪਾਣੀ ਲਿਆਏ ਓਏ।
ਪਾਣੀ, ਹਾਂ, ਬਹੁਤ ਜ਼ਿਆਦਾ ਬਹੁਤ। ਹਾਏ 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 ਹਾਏ।
ਬਸ ਬਾਪੂ ਬਸ, ਨਿਕਲ ਗਏ, ਨਿਕਲ ਗਏ ਕੀੜੇ ਸਾਰੇ, ਥੋੜੇ ਜਿਹੇ ਰਹਿ ਗਏ ਹੁਣ ਤਾਂ। ਹੋ waheguru ਜੀ। ਜਿਹੜੀ ਬਾਪੂ ਜਰਾਬ ਪਾਈ ਰੱਖੀ, ਉਹਨੇ ਜ਼ਿਆਦਾ ਖਰਾਬ ਕਰਤਾ ਕੰਮ। ਇਹ ਨਾ 5 ਮਿੰਟ ਬਾਪੂ ਦੇ ਨਾ ਪੱਟੀ ਕਰ ਦੋ, ਇਹ ਤੇ ਲਪੇਟ ਦੋ ਗੋਜ ਲਾ ਕੇ, ਵਿੱਚੇ ਹੀ ਮਰ ਜਾਣੇ ਆ ਸਾਰੇ। ਬਾਪੂ ਨੂੰ ਤਕਲੀਫ ਘੱਟ ਹੋਊ ਵਿਚਾਰੇ ਨੂੰ। ਬਸ ਬਾਪੂ ਹੋ ਗਿਆ, ਹੁਣ ਤਾਂ ਕੰਮ ਹੋ ਗਿਆ। ਕੀੜੇ ਤਾਂ ਜੀ ਬਹੁਤ ਕੱਢੇ। ਹਮੇਸ਼ਾ ਅਸੀਂ ਇਹੀ ਕਹਿੰਦੇ ਹੁੰਦੇ ਆ ਵੀ ਇੰਨੇ ਨਹੀਂ ਕੀੜੇ ਦੇਖੇ ਸੀਗੇ, ਪਰ ਵਾਕਈ ਅੱਜ ਬਾਪੂ ਨੇ ਪਹਿਲਾਂ ਵਾਲਿਆਂ ਨਾਲੋਂ ਵੀ ਜ਼ਿਆਦਾ ਕੀੜੇ ਖਾ ਰਹੇ ਸੀ ਬਾਪੂ ਨੂੰ। ਜਿੰਨੇ ਹੁਣ ਤੱਕਰ ਬਜ਼ੁਰਗਾਂ ਦੇ, ਮਾਵਾਂ ਦੇ, ਭੈਣਾਂ ਦੇ ਕੀੜੇ ਕੱਢੇ ਆ ਨਾ, ਤਾਂ ਬਾਪੂ ਦੀ ਲੱਤ 'ਚ ਵੀ ਸਿਰਾ ਹੀ ਹੋ ਗਿਆ ਸੀ। ਇੱਕ ਤਾਂ ਜਰਾਬਾਂ ਪਾਈਆਂ ਕਰਕੇ ਜਰਾਬ ਅੰਦਰ ਸਾਰੀ ਕੀੜੇ ਹੀ ਭਰ ਗਏ ਔਰ ਅੰਦਰਲਾ ਸਾਰਾ ਸਟਰਕਚਰ ਕੀੜੇ ਖਾ ਗਏ। ਹੱਡੀਆਂ ਨਜ਼ਰ ਆਉਂਦੀਆਂ ਆ ਪੈਰ ਦੀਆਂ ਉਂਗਲਾਂ ਦੀਆਂ, ਆ ਗਿੱਟਾ, ਆ ਸਾਰੀ ਪਿੰਜਣੀ ਸਾਰੀ ਕੀੜੇ ਖਾ ਗਏ ਸਾਰੀ। ਕਿਉਂਕਿ ਜਰਾਬਾਂ ਵੀ ਮੋਟੀਆਂ ਪਾਈਆਂ ਹੋਈਆਂ ਸੀ ਬਾਪੂ ਦੇ, ਮਜ਼ਬੂਤ ਜਰਾਬਾਂ ਸੀ ਬਹੁਤ, ਔਰ ਉਹਦੇ ਕਰਕੇ ਜੇ ਜਰਾਬਾਂ ਵੀ ਥੋੜ੍ਹੀਆਂ ਪਤਲੀਆਂ ਹੁੰਦੀਆਂ, ਕੀੜੇ ਨੂੰ ਐ ਹੁੰਦਾ ਵੀ ਹਵਾ ਨਹੀਂ ਲੱਗਣੀ ਚਾਹੀਦੀ ਉਹਨਾਂ ਨੂੰ। ਉਹ ਜਰਾਬਾਂ ਮੋਟੀਆਂ ਕਰਕੇ ਉਹ ਅੰਦਰੇ ਅੰਦਰ ਬੈਠੇ ਖਾਈ ਗਏ, ਖਾਈ ਗਏ, ਖਾਈ ਗਏ। ਬਾਪੂ ਦੀ ਗੋਡੇ ਤੱਕਰ ਲੱਤ ਖਾ ਗਏ ਉਹ। ਕੀ ਬੋਲੀਏ, ਬਸ ਸ਼ਬਦ ਨਹੀਂ ਬਚਦੇ ਕਹਿਣ ਨੂੰ ਕੁਛ। ਬਾਪੂ ਦਾ ਨਾਂ ਹੈਗਾ ਚੰਦਰ ਸ਼ੇਖਰ ਬਾਪੂ, ਸੁਭਾਸ਼ ਚੰਦਰ। ਤੇ ਸੁਭਾਸ਼ ਚੰਦਰ ਦੀ ਇੰਨੀ ਬੁਰੀ ਹਾਲਤ ਇਨਸਾਨਾਂ ਦੀ ਬਸਤੀ 'ਚ ਪੈਦੀ ਹੋਈ ਹੋਈ ਆ, ਇਹ ਕਿਸੇ ਜੰਗਲ ਤੋਂ ਨਹੀਂ ਆਇਆ। ਲੱਖਾਂ ਹੀ ਲੋਕ ਉੱਥੇ ਆਸੇ-ਪਾਸੇ ਨਿਕਲਦੇ ਸੀ ਰੋਜ਼, ਲੱਖਾਂ ਹੀ ਲੋਕ, ਪਰ ਉੱਥੇ ਪਿਆ ਸੁਭਾਸ਼ ਸਿੰਘ ਕੈਂਚੀ ਚੱਕ ਤੇ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ, ਕਿਸੇ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹੀ ਗੱਲ ਆ ਭਾਈ ਦੁਨੀਆਂਦਾਰੀ ਦੀ ਤਾਂ।